ਜ਼ਮੀਨੀ ਵਿਵਾਦ ਪਿੱਛੇ ਪੁੱਤ ਨੇ ਪਿਓ ਦਾ ਗੋਲੀ ਮਾਰ ਕੇ ਕੀਤਾ ਕਤਲ। ਘਰ 'ਚ ਹੀ ਚਿਤਾ ਬਣਾ ਕੇ ਕੀਤਾ ਅੰਤਿਮ ਸੰਸਕਾਰ। ਪੁਲਿਸ ਨੇ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਬਠਿੰਡਾ ਦੇ ਪਿੰਡ ਸਿਵਿਆ ਵਿਖੇ ਜ਼ਮੀਨੀ ਵਿਵਾਦ ਦੇ ਚਲਦਿਆਂ ਪਹਿਲਾਂ ਪੁੱਤ ਵੱਲੋਂ ਪਿਤਾ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਅਤੇ ਕਤਲ ਨੂੰ ਛੁਪਾਉਣ ਲਈ ਪੁੱਤ ਵੱਲੋਂ ਪਿਤਾ ਦੇ ਘਰ 'ਚ ਹੀ ਚਿਤਾ ਬਣਾ ਕੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਪੁਲਿਸ ਨੂੰ ਇਸ ਕਤਲ ਕਾਂਡ ਬਾਰੇ 2 ਦਿਨ ਬਾਅਦ ਪਤਾ ਲੱਗਿਆ, ਜਿਸ ਤੋਂ ਬਾਅਦ ਪੁੱਤਰ ਨੂੰ ਗ੍ਰਿਫਤਾਰ ਕਰਕੇ ਚਿਤਾ 'ਚੋਂ ਸਬੂਤ ਦੇ ਤੌਰ ਤੇ ਹੱਡੀਆਂ ਇਕੱਠੀਆਂ ਕੀਤੀਆਂ ਗਈਆਂ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਐਸਪੀ ਸਿਟੀ ਨਰਿੰਦਰ ਸਿੰਘ ਨੇ ਦੱਸਿਆ ਹੈ ਕਿ 20 ਮਈ ਨੂੰ ਕਰੀਬ 3 ਵਜੇ ਯਾਦਵਿੰਦਰ ਸਿੰਘ ਵਾਸੀ ਪਿੰਡ ਸਿਵਿਆ ਨੇ ਆਪਣੀ ਲਾਇਸੈਂਸੀ 12 ਬੋਰ ਰਾਈਫਲ ਨਾਲ ਜ਼ਮੀਨੀ ਵਿਵਾਦ ਦੇ ਚਲਦਿਆਂ ਆਪਣੇ ਪਿਤਾ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਅਤੇ ਕਤਲ ਉਪਰੰਤ ਮ੍ਰਿਤਕ ਬਰਿੰਦਰ ਸਿੰਘ ਦਾ ਘਰ 'ਚ ਹੀ ਸੰਸਕਾਰ ਕਰ ਦਿੱਤਾ। ਫਿਲਹਾਲ ਪੁਲਿਸ ਨੇ ਯਾਦਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਉਸ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਸ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਯਾਦਵਿੰਦਰ ਸਿੰਘ ਨਾਮ ਦਾ ਇੱਕ ਲੜਕਾ ਰਹਿੰਦਾ। ਇਹ ਖੇਤੀਬਾੜੀ ਦਾ ਬੇਸਿਕਲੀ ਕੰਮ ਕਰਦਾ ਤੇ ਇਹਨੇ ਆਪਣੇ ਫਾਦਰ ਨਾਲ ਇਹਦੀ ਲੜਾਈ ਹੋਈ ਸੀਗੀ ਤੇ ਉਹਦਾ ਜਿਹੜਾ ਹੈਗਾ ਇਹਨੇ ਕਤਲ ਕਰ ਦਿੱਤਾ। ਸੋ ਉਸ ਸੰਬੰਧ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ। ਇਹਦੇ ਦੌਰਾਨੇ ਜਿਹੜੀ ਪੜਤਾਲ ਦੇ ਵਿੱਚ ਇਹ ਪਤਾ ਲੱਗਿਆ ਵੀ ਜਿਹੜਾ ਯਾਦਵਿੰਦਰ ਸਿੰਘ ਹੈ, ਇਹ ਮਿਤੀ 20 ਤਰੀਕ ਨੂੰ ਦੁਪਹਿਰ ਦੇ ਕਰੀਬ 3 ਵਜੇ ਆਪਣੇ ਫਾਦਰ ਦੇ ਨਾਲ ਘਰ ਦੇ ਵਿੱਚ ਜਦੋਂ ਇਕੱਲਾ ਸੀਗਾ ਤਾਂ ਇਹਦੇ ਨਾਲ ਇਹਦੀ ਫਾਦਰ ਦੇ ਨਾਲ ਲੜਾਈ ਹੋ ਜਾਂਦੀ ਹੈ। ਇਹਨਾਂ ਦਾ ਪ੍ਰਾਪਰਟੀ ਸੰਬੰਧੀ ਪਹਿਲਾਂ ਵੀ ਡਿਸਪਿਊਟ ਚੱਲ ਰਿਹਾ ਸੀਗਾ ਤੇ ਉਸ ਦਿਨ ਵੀ ਆਪਣੇ ਪਿਤਾ ਤੋਂ ਜ਼ਮੀਨ ਦੀ ਮੰਗ ਕਰ ਰਿਹਾ ਸੀਗਾ। ਉਸ ਸੰਬੰਧ ਦੇ ਵਿੱਚ ਜਦੋਂ ਇਹਨਾਂ ਦੀ ਆਪਸ ਦੇ ਵਿੱਚ 3 ਕੁ ਵਜੇ ਬਹਿਸ ਹੋ ਜਾਂਦੀ ਹੈ, ਬਹਿਸ ਤੋਂ ਬਾਅਦ ਜਿਹੜੀ ਗੱਲ ਇੰਨੀ ਵੱਧ ਗਈ ਕਿ ਇਹਨੇ ਆਪਣੇ ਪਿਤਾ ਦੀ ਜਿਹੜੀ 12 ਬੋਰ ਦੀ ਰਾਈਫਲ ਸੀਗੀ, ਉਹਦੇ ਨਾਲ ਉਹਨੂੰ ਦੋ ਫਾਇਰ ਮਾਰ ਕੇ ਉਹਦਾ ਪਿਓ ਦਾ ਇਹਨੇ ਕਤਲ ਕਰ ਦਿੱਤਾ। ਉਸ ਤੋਂ ਬਾਅਦ ਇਹਨੇ ਜਿਹੜੇ ਆਪਣੇ ਮੇਨ ਮੇਨ ਕੁਝ ਬੰਦੇ ਸੀਗੇ ਰਿਸ਼ਤੇਦਾਰ ਬੁਲਾ ਕੇ ਇਹਨੇ ਘਰ ਦੇ ਵਿੱਚ ਹੀ ਲੱਕੜਾਂ ਇਕੱਠੀਆਂ ਕਰਕੇ ਉਹਦਾ ਅੰਤਿਮ ਸੰਸਕਾਰ ਜਿਹੜਾ ਸੀਗਾ ਘਰ ਦੇ ਵਿੱਚ ਕਰਤਾ ਤੇ ਇਹਨੇ ਜਿਹੜੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਕਿਸੇ ਨੂੰ ਅੱਗੇ ਸ਼ੇਅਰ ਨਹੀਂ ਕੀਤੀ ਵੀ ਮੈਂ ਇਹਨੂੰ ਗੋਲੀਆਂ ਮਾਰੀਆਂ ਜਾਂ ਕਤਲ ਕੀਤਾ ਤੇ ਇਹਦੀ ਲਾਸ਼ ਜਿਹੜੀ ਹੈਗੀ ਹੈ ਉਹਦਾ ਜਿਹੜਾ ਖੁਰਦ-ਬੁਰਦ ਵੀ ਕੀਤਾ। ਸੋ ਉਸ ਸੰਬੰਧ ਦੇ ਵਿੱਚ ਅਸੀਂ ਥਾਣਾ ਥਰਮਲ ਦੇ ਵਿੱਚ 75 ਨੰਬਰ FIR under section 103 BNS ਤੇ ਆਰਮਜ਼ ਐਕਟ ਦੇ ਤਹਿਤ ਦਰਜ ਕੀਤੀ ਹੈ। ਜਿਹੜਾ ਬੰਦਾ ਹੈਗਾ ਯਾਦਵਿੰਦਰ ਸਿੰਘ ਸਨ of Barinder Singh, ਉਮਰ ਕਰੀਬ 49 ਸਾਲ, ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਦੌਰਾਨੇ ਪੁੱਛਗਿੱਛ ਜਿਹੜਾ ਹੈਗਾ ਇਹਨੇ ਕਬੂਲ ਕੀਤਾ ਵੀ ਇਹਨੇ ਆਪਣੇ ਫਾਦਰ ਦਾ ਜਿਹੜਾ ਸੀਗਾ ਗੋਲੀ ਮਾਰ ਕੇ ਕਤਲ ਕੀਤਾ। ਇਹ ਜਿਹੜੀ ਵੈਪਨ ਸੀਗਾ 12 ਬੋਰ ਦੀ ਰਾਈਫਲ ਹੈਗੀ ਆ, ਜੋ ਇਹਨੇ ਪੁੱਛਗਿੱਛ ਦੇ ਵਿੱਚ ਮੰਨਿਆ। ਉਸ ਸੰਬੰਧੀ ਅਸੀਂ ਜਿਹੜੀ ਹੈਗੀ ਇਹਦੀ ਬਰਾਮਦ ਕਰਾਉਣੀ ਬਾਕੀ ਹੈ। ਸੈਕੰਡਲੀ ਜਿਹੜੀ ਇਹਨੇ ਉਹਦੀ ਸੰਸਕਾਰ ਕੀਤਾ ਸੀਗਾ ਘਰ ਦੇ ਵਿੱਚ ਹੀ ਅੱਗ ਲਾ ਕੇ ਉਹਨੂੰ ਸਾੜ ਦਿੱਤਾ ਸੀਗਾ ਲਾਸ਼ ਨੂੰ। ਉਸ ਸੰਬੰਧੀ ਅਸੀਂ ਜਦੋਂ ਉੱਥੇ ਸਰਚ ਸਾਡੀ ਫੋਰੈਂਸਿਕ ਟੀਮ ਵੱਲੋਂ ਸਰਚ ਕੀਤੀ ਗਈ ਤਾਂ ਜਿਹੜੀਆਂ ਹੱਡੀਆਂ ਹੈਗੀਆਂ ਉਹਨੂੰ ਜਿਹੜੀ ਬੋਨਸ ਹੈਗੀਆਂ ਉਹ ਸਾਨੂੰ ਮਿਲੀਆਂ ਨੇ, ਜੋ ਅਸੀਂ ਫੋਰੈਂਸਿਕ ਐਨਾਲਿਸਿਸ ਵਾਸਤੇ ਜਿਹੜੀ ਹੈਗੀ ਫਰਦਰ ਪ੍ਰੋਸੀਡਿੰਗ ਵਾਸਤੇ ਭੇਜ ਦੇਵਾਂਗੇ।
ਬਠਿੰਡਾ ਤੋਂ ਜਗਸੀਰ ਭੁੱਲਰ ਦੀ report.
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.